सतनाम श्री वाहे गुरु साहेब जी शलोक महलाती जा शेखां चौ चौ चौबाया ਏ ਹੋ ਮਨ ਇਕਤ ਕਰ ਆਣ ਏ ਹੜ ਤੇੜ ਛੱਡ ਤੂੰ ਗੁਰ ਕਾ ਸਬਦ ਪਛਾਣ ਸੇਖਾਂ ਚੌ ਚੱਕਿਆਂ ਚੌ ਵਾਇਆ ਏ ਹੋ ਮਨ ਇਕਤ ਕਰ ਆਣ ਏ ਹੜ ਤਿਹੜ ਛੱਡ ਤੂੰ ਗੁਰ ਕਾ ਸਬਦ ਪਛਾਣ ਸਤ ਗੁਰ ਅਗੇ ਢੈਂ ਪਾਉ ਸਭ ਕਿਛ ਜਾਣੇ ਜਾਣ ਆਸਾ ਮਨ ਸਾ ਜਲਾਏ ਤੂੰ ਹੋਏ ਰੋਹ ਮਹਿਮਾਨ ਸਤਿਗੁਰ ਕੈ ਭਾਣੇ ਵੀ ਚੱਲੇ ਤਾ ਦਰਗਹਿ ਪਾਵੇ ਮਾਣ ਨਾਨਕ ਜੇ ਨਾਮ ਨਾ ਚੇਤਣੀ ਦਿਨ ਢਿਗ ਪੈਨਣ ਢਿਗ ਖਾਣ ਮਹੱਲਾ ਤੀਜਾ ਹਰ ਗੁਣ ਟੋਟਨਾ ਆਵਈ ਕੀਮਤ ਕਹਿਨ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਵੇ ਗੁਣ ਮੈਂ ਰਹੇ ਸਮਾਏ ਪੌੜੀ ਹਰ ਚੋਲੀ ਦੇ ਸਵਾਰੀ ਕੱਢ ਪੈਂਦੀ ਭਗਤ ਕਰ ਹਰ ਪਾਟ ਲੱਗਾ ਅਧਿਕਾਈ ਬਹ ਬਹ ਬਿਦ ਭਾਤ ਕਰ ਕੋਈ 부ਜੇ 부ਜਣ ਹਾਰਾ ਅੰਤਰ ਵਿਵੇਕ ਕਰ ਸੋ 부ਜੇ ਇਹੋ ਵਿਵੇਕ ਜਿਸ 부ਝਾਏ ਆਪ ਹਰ ਜਨ ਨਾਨਕ ਕਹਿ ਵਿਚਾਰਾਂ ਗੁਰਮੁਖ ਹਰਿ ਸਤ ਹਰਿ ਸੋ 부ਜੇ ਇਹੋ ਬਿਵੇਕ ਜਿਸ 부ਝਾਏ ਆਪ ਹਰ ਜਨ ਨਾਨਕ ਕਹਿ ਵਿਚਾਰਾਂ ਗੁਰਮੁਖ ਹਰਿ ਸਤ ਹਰਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਜੀ ਹੇ ਚੁੱਕੇ ਚੁਕਾਏ ਸ਼ੇਖ ਇਸ ਮਨ ਨੂੰ ਇੱਕ ਟਿਕਾਣੇ ਤੇ ਲਿਆ ਵਿੰਗੀਆਂ ਟੇਡੀਆਂ ਗੱਲਾਂ ਛੱਡ ਕੇ ਸਤਿਗੁਰ ਦੇ ਸ਼ਬਦ ਨੂੰ ਸਮਝ। ਏ ਸੇਖਾ ਜੋ ਸ਼ਬਦ ਦਾ ਜਾਣੂ ਸਤਿਗੁਰੂ ਸਭ ਕੁਝ ਸਮਝਦਾ ਹੈ ਉਸ ਦੀ ਚਰਨੀ ਲੱਗ ਆਸਾ ਤੇ ਮਨ ਦੀਆਂ ਧੋੜਾਂ ਮਿਟਾ ਕੇ ਆਪਣੇ ਆਪ ਨੂੰ ਜਗਤ ਵਿੱਚ ਪਰਉਣਾ ਸਮਝ। ਜੇ ਤੂੰ ਸਤਿਗੁਰ ਦੇ ਭਾਣੇ ਵਿੱਚ ਚੱਲੇਗਾ ਤਾਂ ਰੱਬ ਦੀ ਦਰਗਾਹ ਵਿੱਚ ਆਦਰ ਪਾਵੇਂਗਾ। ਏ ਨਾਨਕ ਜੋ ਮਨੁੱਖ ਨਾਮ ਨਹੀਂ ਸਿਮਰਦੇ ਉਹਨਾਂ ਦਾ ਚੰਗਾ ਖਾਣਾ ਅਤੇ ਚੰਗਾ ਪਹਿਨਣਾ ਫਟਕਾਰਯੋਗ ਹੈ ਹਰੀ ਦੇ ਗੁਣ ਬਿਆਨ ਕਰਦੇ ਆ ਉਹ ਗੁਣ ਮੁੱਕਦੇ ਨਹੀਂ ਤੇਹੀ ਇਹ ਦੱਸਿਆ ਜਾ ਸਕਦਾ ਹੈ ਕਿ ਇਨ੍ਹਾਂ ਗੁਣਾਂ ਨੂੰ ਵਿਹਾਜਨ ਲਈ ਮੁੱਲ ਕੀ ਹੈ ਪਰ اے ਨਾਨਕ ਗੁਰਮਖ ਜਿਓੜੇ ਹਰੀ ਦੇ ਗੁਣ ਗਾਉਂਦੇ ਹਨ ਜਿਹੜਾ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ ਹੈ ਉਹ ਗੁਣਾ ਵਿੱਚ ਲੀਨ ਹੋਇਆ ਰਹਿੰਦਾ ਹੈ ਇਹ ਮਨੁੱਖਾ ਸਰੀਰ ਮਾਨੋ ਚੋਲੀ ਹੈ ਜੋ ਪ੍ਰਭੂ ਨੇ ਬਣਾਈ ਹੈ ਤੇ ਭਗਤੀ ਰੂਪ ਕਸੀਦਾ ਕੱਢ ਗਏ ਚੋਲੀ ਪੈਣ ਯੋਗ ਬਣਦੀ ਹੈ ਇਸ ਚੋਲੀ ਨੂੰ ਬਹੁਤ ਤਰ੍ਹਾਂ ਕਈ ਵੰਗਣੀਆਂ ਦਾ ਹਰੀ ਨਾਮ ਪੱਟ ਲੱਗਾ ਹੋਇਆ ਹੈ ਇਸ ਭੇਤ ਨੂੰ ਮਨ ਵਿੱਚ ਵਿਚਾਰ ਕਰ ਜੇ ਕੋਈ ਵਿਰਲਾ ਸਮਝਣ ਵਾਲਾ ਸਮਝ ਆਉਂਦਾ ਹੈ ਇਸ ਵਿਚਾਰ ਨੂੰ ਉਹ ਸਮਝਦਾ ਹੈ ਜਿਸ ਨੂੰ ਹਰੀ ਆਪ ਸਮਝਾਵੇ ਦਾਸ ਨਾਨਕ ਇਹ ਵਿਚਾਰ ਦੱਸਦਾ ਹੈ ਕਿ ਸਦਾ ਚਿਰ ਰਹਿਣ ਵਾਲਾ ਹਰੀ ਗੁਰੂ ਦੀ ਰਾਹੀ ਸਿਮਰਿਆ ਜਾ ਸਕਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ